ਮੈਂ ਆਪਣੀ ਕਲਾ ਦੇ ਰਾਹੀਂ ਹਮੇਸ਼ਾ ਤੁਹਾਡੇ ਵਿੱਚ ਜਿਉਂਦਾ ਰਹਾਂਗਾ। Rajvir Jawanda ਦੀ ਫਿਲਮ Yamla ਦੇ ਅੰਤ ਦੇ ਉੱਤੇ ਲਿਖੀਆਂ ਹੋਈਆਂ ਇਹ ਸਤਰਾਂ ਜਦੋਂ ਪੜ੍ਹੀਆਂ, ਸਾਹਮਣੇ ਆਈਆਂ, ਤਾਂ ਸੱਚੀ ਮੁੱਚੀ ਗੱਚ ਭਰ ਆਇਆ। ਮੇਰੇ ਸਮੇਤ ਜਿੰਨੇ ਵੀ ਥੀਏਟਰ ਦੇ ਵਿੱਚ, ਸਿਨੇਮਾ ਹਾਲ ਦੇ ਵਿੱਚ ਦਰਸ਼ਕ ਸੀ, ਸਾਰਿਆਂ ਦਾ ਗੱਚ ਭਰ ਆਇਆ। ਸਾਰਿਆਂ ਨੇ ਫਿਲਮ ਇਉਂ ਟਿਕਟਕੀ ਲਾ ਕੇ ਦੇਖੀ ਆ ਵੀ ਜਿਵੇਂ ਤੁਸੀਂ ਕਿਸੇ ਧਾਰਮਿਕ ਸਮਾਗਮ ਦੇ ਵਿੱਚ ਆਏ ਹੁੰਦੇ ਆ, ਕਿਉਂਕਿ ਇਹ ਫਿਲਮ ਦੇ ਨਾਲੋਂ ਵੱਧ ਸ਼ਰਧਾ ਦੇ ਫੁੱਲ ਭੇਟ ਕਰਨ ਵਾਲੀ ਭਾਵਨਾ ਸੀ ਤੇ ਹੋਣੀ ਵੀ ਚਾਹੀਦੀ ਹੈ। ਮੈਨੂੰ ਨਹੀਂ ਪਤਾ ਇਸ ਫਿਲਮ ਨੇ ਵੱਟਤ ਕਿੰਨੀ ਕਰਨੀ ਆ, ਮੈਨੂੰ ਨਹੀਂ ਪਤਾ ਵੀ ਇਹਨੇ ਕਰੋੜਾਂ ਦੇ ਵਿੱਚ ਕਰਨੀ ਹੈ, ਇਹਨੇ ਲੱਖਾਂ ਦੇ ਵਿੱਚ ਕਰਨੀ ਆ, ਪਰ ਮੇਰੀ ਦਿਲੀ ਇੱਛਾ ਤੇ ਖਾਸ ਕਰਕੇ ਜਜ਼ਬਾਤੀ ਇੱਛਾ ਇਹ ਆ ਕਿ ਇਹ ਫਿਲਮ ਕਰੋੜਾਂ ਦੇ ਵਿੱਚ ਵੱਟਤ ਕਰੇ ਤੇ ਅਸੀਂ ਪੰਜਾਬੀ ਇਹ ਸਾਬਤ ਕਰਕੇ ਦਿਖਾਈਏ ਕਿ ਰਾਜਵੀਰ ਜਵੰਦੇ ਨੂੰ ਹਾਲੇ ਭੁੱਲੇ ਨਹੀਂ। ਅਸੀਂ ਇਹ ਸਾਬਤ ਕਰਕੇ ਦਿਖਾਈਏ ਕਿ ਅਸੀਂ ਮੁਫਤ ਦੇ ਵਿੱਚ ਇਕੱਲਾ RIP ਲਿਖਣ ਵਾਲੇ ਨਹੀਂ। ਤੇ ਮੈਂ ਕਦੇ ਕਦੇ ਇਹ ਵੀ ਸੋਚਦਾ ਹੁੰਨਾ, ਜੇ RIP ਲਿਖਣ ਦੇ ਉੱਤੇ ਵੀ 50 ਪੈਸੇ ਲੱਗਦੇ ਹੋਣ ਤੇ ਫਿਰ ਪੰਜਾਬੀਆਂ ਨੇ ਹੁਣ ਨਾਲੋਂ ਅੱਧੇ ਵੀ ਨਹੀਂ ਰਹਿਣ ਦੇਣੇ। ਫਿਰ ਹੋ ਸਕਦਾ 5% RIP, rest in peace ਆ ਜਿਹੜਾ, ਉਹ ਫਿਰ ਅੱਧ ਤੋਂ ਵੀ ਅੱਧ ਲਿਖਿਆ ਜਾਵੇ, ਵੀ ਜਿੱਥੇ 50 ਪੈਸੇ 1 ਰੁਪਈਆ ਲਾਉਣ ਵਾਲੀ ਗੱਲ ਆ ਗਈ, ਸਾਡੇ ਵਿੱਚੋਂ ਬਹੁਤੇ ਪੰਜਾਬੀਆਂ ਨੇ ਭੱਜ ਜਾਣਾ। ਉਲਾਂਭੇ ਇੱਕ ਥਾਂ ਤੇ, ਪੰਜਾਬੀਆਂ ਦੀ ਸੋਚ, ਬਿਰਤੀ, ਪਹੁੰਚ, ਇਹ ਸਾਰੀ ਇੱਕ ਥਾਂ ਤੇ। ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਇਹ ਆ ਕਿ Rajvir Jawanda ਦੀ ਇਹ ਫਿਲਮ ਜ਼ਰੂਰ ਦੇਖਿਓ। ਰਾਜਵੀਰ ਜਵੰਦਾ ਦੁਨੀਆ ਤੇ ਨਹੀਂ, ਭੋਗ ਹੁਣੇ ਹੁਣੇ ਪਿਆ, ਹਾਲੇ ਕੋਈ 6 ਮਹੀਨੇ, 8 ਮਹੀਨੇ, 2 ਸਾਲ, 10 ਸਾਲ ਨਹੀਂ ਹੋਏ। ਜੇ ਅਸੀਂ ਇਹ ਫਿਲਮ ਨਹੀਂ ਦੇਖਦੇ, ਇਹਦਾ ਮਤਲਬ ਇਹ ਆ ਕਿ ਅਸੀਂ ਮੁਫਤਖੋਰੇ ਪੰਜਾਬੀ ਸਿਰਫ ਤੇ ਸਿਰਫ ਮੁਫਤ ਦੇ ਵਿੱਚ RIP, ਵੀਰ ਜੀ ਬਹੁਤ ਦਿਲ ਦੁਖੀ ਹੋਇਆ, ਅਸੀਂ ਪਰਿਵਾਰ ਦੇ ਨਾਲ ਹਾਂ, ਤੈਨੂੰ ਕਦੇ ਭੁੱਲ ਨਹੀਂ ਸਕਾਂਗੇ, ਤੇਰੇ ਵਿਛੋੜੇ ਦੀ ਚੀਸ ਸਾਡੇ ਅੰਦਰ ਉੱਠਦੀ ਹੈ, ਤੈਨੂੰ ਅਸੀਂ ਕਿਵੇਂ ਗਵਾ ਬੈਠੇ ਹਾਂ, ਇਹ ਸਿਸਟਮ ਨੇ ਤੈਨੂੰ ਖਾ ਲਿਆ ਹੈ, ਇਹਦੀ ਐਦਾਂ ਗੱਲ ਹੋ ਗਈ ਹੈ, ਅਸੀਂ ਤੇਰੀ ਮਾਂ ਤੇ ਅਸੀਂ ਤੇਰੀ ਧੀ ਤੇ ਅਸੀਂ ਤੇਰੀ ਧਰਮ ਪਤਨੀ ਤੇ ਭੈਣਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਰਹਾਂਗੇ, ਤੂੰ ਸਾਡੇ ਚੇਤੇ ਦੇ ਵਿੱਚ ਵਸਿਆ ਰਹੇਂਗਾ। ਜੇ ਅਸੀਂ ਫਿਲਮ ਨਹੀਂ ਦੇਖਦੇ, 200 ਰੁਪਈਆ ਵੀ ਉਹਦੇ ਲਈ ਨਹੀਂ ਲਾ ਸਕਦੇ, ਫਿਰ ਆਹ ਟਿੱਪਣੀਆਂ ਕਰਨ ਵਾਲੀ ਗੱਲ ਦੀ ਕੋਈ ਲੋੜ ਨਹੀਂ ਗੀ। ਬਿਲਕੁਲ ਨਾ ਇਹ ਟਿੱਪਣੀਆਂ ਕਰਿਆ ਕਰੋ। ਫਿਰ ਇਹ ਗੱਲ ਕਿਹਾ ਕਰੋ ਵੀ ਅੱਜ ਕੱਲ੍ਹ ਵਹਿਣ ਜਾਂ ਇੱਧਰਲੇ ਪਾਸੇ ਦਾ ਵਗਦਾ ਸੀ ਤੇ ਵਿੱਚ ਚਾਰ ਸ਼ਬਦ ਭਾਈ ਮੈਂ ਵੀ ਲਿਖਤੇ ਵੀ ਮੇਰਾ ਵੀ ਦਿਲ ਦੁਖੀ ਹੋਇਆ। ਜੇ ਤੁਹਾਡਾ ਦਿਲ ਦੁਖੀ ਹੋਇਆ ਤੇ ਫਿਰ ਤੁਸੀਂ 200 ਜਾਂ 250 ਰੁਪਈਆ ਲਾ ਕੇ ਜ਼ਰੂਰ ਆਇਓ ਤੇ ਆਪਦੇ ਪਰਿਵਾਰ ਨੂੰ, ਆਪਣੀ ਭੈਣ ਨੂੰ, ਆਪਣੀ ਦੋਸਤ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਹ ਫਿਲਮ Yamla ਫਿਲਮ ਜਿਹੜੀ ਕਿ ਰਿਲੀਜ਼ ਹੋ ਚੁੱਕੀ ਆ, ਇਹ ਜ਼ਰੂਰ ਦਿਖਾਇਓ। ਰਾਜਵੀਰ ਜਵੰਦੇ ਨੇ ਜਿਉਂਦੇ ਜੀ ਵੀ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ, ਉਹ ਘੱਟ ਜਾਂ ਵੱਧ ਚੱਲੀਆਂ ਆਪਾਂ ਜਾਣਦੇ ਹਾਂ। ਉਹ ਚੋਟੀ ਦਾ ਗਾਇਕ ਸੀ, ਸਾਦਾ ਸੀ, ਸਾਦਗੀ ਪਸੰਦ ਸੀ, ਸੋਹਣੇ ਮੈਟਰ ਵਾਲਾ ਸੀ, ਸੋਹਣੀ ਦਿੱਖ ਵਾਲਾ ਸੀ, ਸੋਹਣੇ ਪਹਿਰਾਵੇ ਵਾਲਾ ਸੀ। ਪਰ ਜਿਵੇਂ ਉਹ ਕੁਝ ਕੁ ਸਮੇਂ ਦੇ ਵਿੱਚ ਹੀ ਹੈ ਤੋਂ ਸੀ ਹੋਇਆ, ਇਹ ਚੀਸ ਸੀ ਵਾਲੀ ਕਦੇ ਸਾਡੇ ਅੰਦਰੋਂ ਜਾਣੀ ਨਹੀਂ। ਤੇ ਮੇਰਾ ਖਿਆਲ ਆ ਵੀ ਪੰਜਾਬੀਆਂ ਦੇ ਮੂਹਰੇ ਇੱਕ ਆਪਦੀ ਪਰਖ ਕਰਾਉਣ ਦਾ ਵੀ ਵੇਲਾ।
ਮੈਂ ਨਹੀਂ ਇਹ ਗੱਲ ਕਹਿੰਦਾ ਵੀ ਅੱਜ ਦੀ ਤਰੀਕ ਤੇ ਜੇ ਤੁਸੀਂ ਫਿਲਮ ਵੇਖੀ ਨਾ ਤੇ ਤੁਸੀਂ ਪੰਜਾਬੀ ਹੈ ਨਹੀਂ, ਐਡੀ ਵੱਡੀ ਨਹੀਂ ਮੈਂ ਗੱਲ ਕਹਿੰਦਾ। ਮੈਂ ਇਹ ਗੱਲ ਕਹਿਣਾ ਕਿ ਜੇ ਤੁਸੀਂ ਇਹ ਫਿਲਮ ਦੇਖੀ ਨਾ ਤੇ ਫਿਰ ਤੁਸੀਂ ਦੁੱਖ ਦਰਦ ਅਸੀਂ ਤੇਰਾ ਬਹੁਤ ਮਹਿਸੂਸ ਕਰਦੇ ਹਾਂ ਜਾਣ ਦਾ, ਇਹ ਗੱਲ ਕਹਿਣ ਦੇ ਹੱਕਦਾਰ ਨਹੀਂ ਹੋਵੋਗੇ। Yamla ਫਿਲਮ ਬਹੁਤ ਸੋਹਣੀ ਆ, ਇਸ ਕਰਕੇ ਸੋਹਣੀ ਆ ਕਿਉਂਕਿ ਅਸੀਂ ਉਹਨੂੰ ਆਖਰੀ ਵਾਰ ਵੱਡੇ ਪਰਦੇ ਦੇ ਉੱਤੇ ਵੇਖ ਰਹੇ ਹਾਂ। ਇਸ ਕਰਕੇ ਵੀ ਸੋਹਣੀ ਆ ਕਿਉਂਕਿ ਇਹਦੇ ਵਿੱਚ ਸਾਰਾ ਕੁਝ ਹੀ ਸੋਹਣਾ। ਇਹਦੇ ਵਿੱਚ ਇੱਕ ਨੌਜਵਾਨ ਦਾ ਸਫ਼ਰ ਆ ਜਿਹੜਾ ਕਿ ਸੰਗੀਤ ਦਾ ਆਸ਼ਿਕ ਆ, ਜਿਹੜਾ ਕਿ ਸੰਗੀਤ ਸਿੱਖਣ ਦੇ ਲਈ ਸ਼ਹਿਰ ਦੇ ਵਿੱਚ ਆਉਂਦਾ ਤੇ ਸ਼ਹਿਰ ਗੁਰੂ ਕੀ ਨਗਰੀ ਆ ਅੰਮ੍ਰਿਤਸਰ। ਇਹ ਉਸ ਨੌਜਵਾਨ ਦੀ ਕਹਾਣੀ ਆ ਜਿਹੜਾ ਕਿ ਨਾਲ ਨਾਲ ਸੰਗੀਤ ਦੇ ਇਸ਼ਕ ਦੀ ਪੂਣੀ ਵੀ ਘੱਤਦਾ। ਇਹ ਉਸ ਨੌਜਵਾਨ ਦੀ ਕਹਾਣੀ ਆ ਜਿਹਦੀ ਗਲਤਫਹਿਮੀ ਦੇ ਕਰਕੇ ਜਾਂ ਜਿਹਦੇ ਕਰਕੇ ਗਲਤਫਹਿਮੀ ਪੈਦਾ ਦੂਜੀ ਧਿਰ ਨੂੰ ਹੋਈ, ਉਹਦੇ ਕਰਕੇ ਜ਼ਿੰਦਗੀ ਦੇ ਵਿੱਚ ਕਈ ਉਤਰਾਅ ਚੜ੍ਹਾਅ ਆਉਂਦੇ ਆ। ਇਹ ਉਸ ਨੌਜਵਾਨ ਦੀ ਕਹਾਣੀ ਆ ਜਿਹਦੀ ਸੱਚੀ ਲਗਨ ਅਖੀਰ ਦੇ ਉੱਤੇ ਸੁੱਖ ਦੇ ਅਹਿਸਾਸ ਦੇ ਵੱਲ ਵੱਧਦੀ ਆ। ਤੇ ਇਹ ਉਸ ਨੌਜਵਾਨ ਦੀ ਕਹਾਣੀ ਆ ਜਿਹੜਾ ਸੀ ਹੋ ਗਿਆ, ਤੇ ਜੇ ਹੈ ਹੁੰਦਾ ਤੇ ਸ਼ਾਇਦ ਉਹ ਸਾਡੇ ਵਿੱਚ ਬੈਠ ਕੇ ਫਿਲਮ ਵੇਖਦਾ। ਪਿਛਲੇ ਦਿਨੀ ਨਾ ਮੈਂ ਅਮਾਨਤ ਕੌਰ, ਜਿਹੜੀ ਕਿ ਧੀ ਰਾਣੀ ਆ ਰਾਜਵੀਰ ਜਵੰਦਾ ਦੀ, ਜਦੋਂ ਫਿਲਮ ਦਾ ਪ੍ਰੀਮੀਅਰ ਹੋਇਆ ਸੀਗਾ ਚੰਡੀਗੜ੍ਹ ਦੇ ਇੱਕ ਸਿਨੇਮੇ ਦੇ ਵਿੱਚ, ਤੇ ਮੈਂ ਉੱਥੇ ਉਸ ਬੇਟੀ ਦੀ, ਉਸ ਨੰਨੀ ਮੁੰਨੀ ਜਿੰਦ ਦੀ ਸਪੀਚ ਸੁਣ ਕੇ, ਛੋਟੀ ਜਿਹੀ ਗੱਲਬਾਤ ਸੁਣ ਕੇ ਨਾ ਮੈਂ ਪਸੀਜਿਆ ਗਿਆ ਅਸਲ ਦੇ ਵਿੱਚ। ਉਹਨੇ ਕਿਹਾ ਜੀ ਕਿ ਮੈਂ ਆਪਣੇ ਪਾਪਾ ਦੀ ਫਿਲਮ ਦੇਖੀ ਆ, ਮੇਰੇ ਪਾਪਾ ਦੀ ਫਿਲਮ ਤੁਸੀਂ ਵੀ ਦੇਖਿਓ। ਮੈਂ ਆਪਣੇ ਪਾਪਾ ਨੂੰ ਫਿਲਮ ਦੇਖ ਕੇ ਨਾਲ ਹੀ ਮਹਿਸੂਸ ਕੀਤਾ ਤੇ ਅਸੀਂ ਪੰਜਾਬੀ ਆ ਜਿਹੜੇ, ਉਹ ਕਿਸੇ ਫਿਲਮ ਨੂੰ ਐਤਕੀ ਵੈਸੇ ਪਸੰਦ ਬਹੁਤਾ ਕੀਤਾ ਨਹੀਂਗਾ, ਪਰ ਇਹ ਫਿਲਮ ਸੱਚੀ ਮੁੱਚੀ ਤੁਹਾਡਾ 200 250 ਰੁਪਈਆ ਮੋੜਨ ਵਾਲੀ ਆ, ਮੁੱਲ ਵਸੂਲਣ ਵਾਲੀ ਆ। ਇਹ ਫਿਲਮ ਦੇ ਵਿੱਚ ਨਾ ਤਾਂ ਕਹਿ ਦਈਏ ਫੂਹੜ ਕਿਸਮ ਦਾ ਹਾਸਾ, ਨਾ ਇਹਦੇ ਵਿੱਚ ਬੇਲੋੜਾ ਐਕਸ਼ਨ ਆ। ਰੀਤ ਤੋਂ ਚਲਦੀਆਂ ਲੀਹ ਤੋਂ ਥੋੜਾ ਜਿਹਾ ਪਰੇ ਨੂੰ ਹੋ ਕੇ ਇਹ ਫਿਲਮ ਤਿਆਰ ਕੀਤੀ ਗਈ ਆ। ਇਸ ਫਿਲਮ ਦੇ ਵਿੱਚ ਕੁਝ ਕੁ ਕਮੀਆਂ ਆਪਾਂ ਮੰਨ ਸਕਦੇ ਹਾਂ ਵੀ ਭਾਈ ਕਿਉਂਕਿ ਉਹ ਹੈ ਨਹੀਂ ਰਾਜਵੀਰ ਜਵੰਦਾ, ਜੇ ਉਹ ਹੁੰਦਾ ਤਾਂ ਸ਼ਾਇਦ ਉਹਦੇ ਵਿੱਚ ਆਹ ਜਿਹੜੀ ਨਿੱਕੀ ਜਿਹੀ ਗੱਲ ਆ ਜਾਂ ਆਹ ਨਿੱਕੀ ਜਿਹੀ ਗੱਲ ਜੋ ਮੈਨੂੰ ਮਹਿਸੂਸ ਹੋਈ ਸ਼ਾਇਦ ਤੁਹਾਨੂੰ ਹੋਵੇ ਹੀ ਨਾ, ਜਿਹੜੀ ਤੁਹਾਨੂੰ ਹੋਈ ਸ਼ਾਇਦ ਉਹ ਮੈਨੂੰ ਹੋਈ ਨਾ ਹੋਵੇ। ਪਰ ਰਾਜਵੀਰ ਜਵੰਦਾ ਨਹੀਂ ਤੇ ਉਹਦੇ ਪਰਿਵਾਰ ਦੇ ਨਾਲ ਖੜਨ ਦੀ ਵੀ ਲੋੜ ਆ। ਖੜਨ ਤੋਂ ਭਾਵ ਇਹ ਨਹੀਂ ਹੁੰਦਾ ਕਿ ਆਪਾਂ ਲੱਖ ਰੁਪਈਆ ਦੇਈਏ, ਆਪਾਂ ਪੈਸੇ ਇਕੱਠੇ ਕਰਕੇ ਦੇਈਏ। ਬਾਬੇ ਦੀ ਕਿਰਪਾ ਦੇ ਨਾਲ ਉਹਨਾਂ ਦੇ ਕੋਲੇ ਬਹੁਤ ਕੁਝ ਹੋਊਗਾ, ਸ਼ਾਇਦ ਹੋਊਗਾ ਹੀ। ਨਾਲ ਖੜਨ ਦਾ ਮਤਲਬ ਇਹ ਹੁੰਦਾ ਜੀ ਕਿ ਅਸੀਂ ਮੋਰਲੀ ਸਪੋਰਟ ਕਿਵੇਂ ਕਰਦੇ ਆ। ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਨੂੰ ਅਹਿਸਾਸ ਕਰਾਉਂਦੇ ਆ ਵੀ ਸਿਨੇਮੇ ਤੁਹਾਡੇ ਪੁੱਤ ਦੇ ਨਾਂ ਦੇ ਉੱਤੇ ਭਰ ਗਏ, ਸੀਟ ਕੱਲੀ ਕੱਲੀ ਤੁਹਾਡੇ ਪੁੱਤ ਦੇ ਨਾਂ ਦੇ ਉੱਤੇ ਭਰ ਗਈ, ਐਨੇ ਚਾਹੁਣ ਵਾਲੇ ਆ। ਆਪਾਂ ਇਸ ਗੱਲ ਦਾ ਮਾਂ ਨੂੰ, ਬਜ਼ੁਰਗ ਮਾਂ ਨੂੰ, ਭੈਣ ਨੂੰ ਤੇ ਘਰ ਵਾਲੀ ਨੂੰ ਤੇ ਧੀ ਨੂੰ ਤੇ ਪੁੱਤ ਨੂੰ ਅਹਿਸਾਸ ਕਰਾਉਣਾ ਨਾ, ਸਕੇ ਸੰਬੰਧੀਆਂ ਨੂੰ ਅਹਿਸਾਸ ਕਰਾਉਣਾ। ਮੇਰੀ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਜਿਹੜੇ ਕਿ ਮੇਰੇ ਖੇਤਰ ਦੇ ਆ, ਸਾਡੇ ਸਮੇਤ ਬਹੁਤ ਸਾਰੇ ਭੈਣਾਂ ਵੀਰਾਂ ਨੇ ਜਾ ਕੇ ਭੋਗ ਦੇ ਮੌਕੇ ਇੰਨੀ ਕਵਰੇਜ ਕੀਤੀ ਆ ਵੀ ਪੁੱਛੋ ਕੁਝ ਨਾ। ਸਾਡੇ ਸਮੇਤ ਬਹੁਤ ਸਾਰੇ ਭੈਣਾਂ ਵੀਰ ਫੋਰਟਿਸ ਹਸਪਤਾਲ ਦੇ ਬਾਹਰ ਜਾ ਕੇ ਹਰ ਰੋਜ਼ ਕਵਰੇਜ ਕਰਦੇ ਸੀ। ਇੱਕ ਦਿਨ ਦੇ ਵਿੱਚ 20-20, 25-25 ਪੋਸਟਾਂ ਵੀ ਕਈਆਂ ਨੇ ਪਾਈਆਂ। ਤੁਹਾਡਾ ਧੰਨਵਾਦ। ਇਹ ਪਾਉਣੀਆਂ ਵੀ ਚਾਹੀਦੀਆਂ ਸੀ ਤਾਂ ਜੋ ਰਾਜਵੀਰ ਜਵੰਦੇ ਦੀ ਹਾਲਤ ਦੇਸ਼ ਦੁਨੀਆ 'ਚ ਪਤਾ ਲੱਗੇ ਵੀ ਕਿਵੇਂ ਆ, ਹਸਪਤਾਲ ਦੇ ਵਿੱਚੋਂ ਤੰਦਰੁਸਤੀ ਵੱਲ ਵਧ ਰਿਹਾ ਕਿ ਨਹੀਂ ਵਧ ਰਿਹਾ। ਭੋਗ ਦੇ ਮੌਕੇ, ਸੰਸਕਾਰ ਦੇ ਮੌਕੇ ਮੀਡੀਆ ਬਹੁਤ ਵੱਡੀ ਗਿਣਤੀ ਦੇ ਵਿੱਚ ਗਿਆ, ਧੰਨਵਾਦ। ਪਰ ਮੇਰੇ ਵੀਰੋ, ਇਸ ਵੇਲੇ ਤੁਸੀਂ ਕੋਲੋਂ ਟਿਕਟ ਲਾ ਕੇ, ਆਪ ਟਿਕਟ ਲਾ ਕੇ ਫਿਲਮ ਦੇਖ ਕੇ ਇਹਦਾ ਰਿਵਿਊ ਵੀ ਪਾਓ, ਇਸ ਫਿਲਮ ਦਾ ਪ੍ਰਚਾਰ ਵੀ ਕਰੋ ਕਿ ਇਹ ਉਹੀ ਨੌਜਵਾਨ ਆ ਜਿਹਦੇ ਲਈ ਆਪਾਂ ਕੁਝ ਹਫ਼ਤੇ ਪਹਿਲਾਂ RIP RIP Rajveer Jawanda, ਤੂੰ ਛੇਤੀ ਠੀਕ ਹੋਵੇਂ, ਜਿਹਦੇ ਲਈ ਅਰਦਾਸਾਂ ਕਰਦੇ ਰਹੇ ਆ। ਜੇ ਅਸੀਂ ਉਦੋਂ ਅਰਦਾਸਾਂ ਕਰਦੇ ਸੀ, ਹੁਣ ਫਿਲਮ ਵੇਂਹਦੇ ਨਹੀਂ। ਇਹਦਾ ਮਤਲਬ ਇਹ ਆ ਕਿ ਅਰਦਾਸਾਂ ਅਸੀਂ ਤਾਂ ਕਰਦੇ ਰਹੇ ਕਿਉਂਕਿ ਸਾਡਾ ਵਲਵਲਾ ਜਿਹਾ ਉੱਠਿਆ ਸੀ ਤੇ ਹੁਣ ਕੁਝ ਹਫ਼ਤਿਆਂ ਬਾਅਦ ਸਾਡਾ ਵਲਵਲਾ ਖਤਮ ਹੋ ਗਿਆ, ਸਾਡਾ ਜਿਹੜਾ ਮਨ ਦੇ ਵਿੱਚ ਜਵਾਰ ਭਾਟਾ ਸੀ ਉਹ ਖਤਮ ਹੋ ਗਿਆ। 200 ਰੁਪਈਏ ਦੀ ਕੋਈ ਬਹੁਤੀ ਕੀਮਤ ਨਹੀਂ ਅੱਜ ਦੇ ਸਮੇਂ 'ਚ। ਕੋਈ ਥੱਲੇ ਵੀ ਲਿਖ ਸਕਦਾ, ਲੈ 200 ਰੁਪਈਆ ਥੋੜ੍ਹੀ ਗੱਲ ਹੁੰਦੀ ਆ, ਵਿਆਹ ਦੇ ਵਿੱਚ 500 ਤੋਂ ਘੱਟ ਆਪਾਂ ਸ਼ਗਨ ਨਹੀਂ ਪਾਉਂਦੇ, ਅਸੀਂ ਕਿਤੇ ਜਾਂਦੇ ਆ ਦਾਰੂ ਦੀ ਬੋਤਲ ਰੋੜ੍ਹ ਦਿੰਦੇ ਆ, ਤੇ ਉਸ ਭਾਅ ਦੇ ਨਾਲੋਂ ਵੀ ਸਸਤੀ ਜੇਕਰ 200 ਦੀ ਇੱਕ ਟਿਕਟ ਹੋਵੇ ਤਾਂ ਇਹ ਫਿਲਮ ਜ਼ਰੂਰ ਦੇਖ ਲੈਣੀ ਚਾਹੀਦੀ ਆ। ਇਹਦੇ ਵਿੱਚ ਗੁਰਪ੍ਰੀਤ ਘੁੱਗੀ ਨੇ ਬਾਕਮਾਲ ਕੰਮ ਕੀਤਾ, ਇਹਦੇ ਵਿੱਚ ਧੀਰਜ ਕੁਮਾਰ ਨੇ ਸਿਰਾ ਲਾਇਆ ਪਿਆ, ਇਹਦੇ ਵਿੱਚ ਨਵਨੀਤ ਕੌਰ ਨੇ ਸਿਰੇ ਦਾ ਕੰਮ ਕੀਤਾ, ਨਵਨੀਤ ਕੌਰ ਢਿੱਲੋਂ ਨੇ। ਇਹਦੇ ਵਿੱਚ ਬਾਕੀ ਜਿੰਨੇ ਵੀ ਕਲਾਕਾਰ ਆ ਉਹਨਾਂ ਨੇ ਸਿਰਾ ਲਾਤਾ, ਹਾਰਵੀ ਸੰਘਾ ਨੇ, ਹਰਦੀਪ ਗਿੱਲ ਬਾਈ ਨੇ, ਜਿਹਦੇ ਜਿਹਦੇ ਵੀ ਹਿੱਸੇ ਵਿੱਚ ਜਿਹੜਾ ਜਿਹੜਾ ਵੀ ਕਿਰਦਾਰ ਆਇਆ, ਰਘਬੀਰ ਬੋਲੀ ਨੇ ਸਿਰਾ ਲਾਇਆ ਪਿਆ, ਉਹਨਾਂ ਸਾਰੇ ਕਲਾਕਾਰਾਂ ਨੇ ਬਹੁਤ ਸੋਹਣਾ ਕੰਮ ਕੀਤਾ। ਇਸ ਫਿਲਮ ਦੀ ਜਿੰਨੀ ਵੱਟਤ ਹੋਊਗੀ, ਫਿਲਮ ਦੀ ਟੀਮ ਦੇ ਕਹਿਣ ਮੁਤਾਬਕ ਉਹਦਾ ਵੱਡਾ ਹਿੱਸਾ ਰਾਜਵੀਰ ਜਵੰਦਾ ਦੇ ਪਰਿਵਾਰ ਦੀ ਆਰਥਿਕ ਮਦਦ ਦੇ ਲੇਖੇ ਲਾਇਆ ਜਾਊਗਾ। ਉਹਨਾਂ ਦੀ ਮਦਦ ਵੱਧ ਤੋਂ ਵੱਧ ਨਾਲ ਖੜ੍ਹ ਕੇ ਵੀ ਹੋਣੀ ਚਾਹੀਦੀ ਹੈ ਤੇ ਬਾਕੀ ਹੋਰ ਤਰੀਕਿਆਂ ਦੇ ਨਾਲ ਵੀ। ਦੇਖੋ, ਬੰਦੇ ਨੇ ਹਰ ਇੱਕ ਨੇ ਦੁਨੀਆ ਤੋਂ ਚਲੇ ਜਾਣਾ, ਪਰ ਸਾਡੇ ਕੋਲੇ ਚਲੋ ਤਕਨੀਕ ਤਾਂ ਹੈ ਨਾ, ਬੰਦੇ ਨੂੰ ਜਿਉਂਦਿਆਂ, ਸਾਹ ਲੈਂਦਿਆਂ, ਧੜਕਦਿਆਂ, ਤੁਰਦਿਆਂ, ਫਿਰਦਿਆਂ, ਨੱਚਦਿਆਂ, ਗਾਉਂਦਿਆਂ, ਬਹਿੰਦਿਆਂ, ਪੈਂਦਿਆਂ ਦੇਖਣ ਦੇ ਲਈ ਸਾਡੇ ਕੋਲੇ ਤਕਨੀਕ ਤਾਂ ਹੈ। ਤੇ ਜਦੋਂ ਇਸ ਤਕਨੀਕ ਦੀ ਇਹ ਆਖਰੀ ਫਿਲਮ ਆਉਂਦੀ ਤੇ ਫਿਰ ਆਪਾਂ ਨੂੰ ਇਹ ਨਿੱਠ ਕੇ ਵੇਖਣੀ ਚਾਹੀਦੀ ਆ। ਰਾਕੇਸ਼ ਮਹਿਤਾ ਨੇ ਬਹੁਤ ਸੋਹਣਾ ਨਿਰਦੇਸ਼ਨ ਕੀਤਾ। ਇਹ ਫਿਲਮ ਦੇ ਵਿੱਚ ਮੇਰਾ ਖਿਆਲ ਵੀ ਕਮੀ ਤਾਂ ਇੱਕ ਪੈਸਾ ਵੀ ਨਹੀਂ ਛੱਡੀ। ਇਹ ਨਹੀਂ ਕਿ ਭਾਈ ਮੈਂ ਉਲਾਰਵਾਦੀ ਆ, ਜੇ ਮੈਂ ਉਲਾਰਵਾਦੀ ਹੋਇਆ ਤੇ ਤੁਸੀਂ ਫਿਲਮ ਦੇਖ ਆਏ ਤੇ 2 ਘੰਟਿਆਂ ਬਾਅਦ ਨਤੀਜਾ ਸਾਹਮਣੇ ਆ ਜਾਣਾ ਵੀ ਭਾਈ ਟਹਿਣੇ ਨੇ ਉਲਾਰਵਾਦੀ ਹੋ ਕੇ ਗੱਲ ਕਹੀ ਕਿ ਸੱਚੀ ਮੁੱਚੀ ਕਹੀ। ਇਹ ਫਿਲਮ ਸੱਚੀ ਮੁੱਚੀ ਦੇਖਣ ਯੋਗ ਆ। ਇਸ ਵਰ੍ਹੇ ਦੇ ਵਿੱਚ ਇੱਕ ਵੀ ਪੰਜਾਬੀ ਫਿਲਮ ਸੁਪਰ ਡੁਪਰ ਹਿੱਟ ਨਹੀਂ ਹੋਈ। ਮੇਰੀ ਭੈਣਾਂ ਵੀਰਾਂ ਨੂੰ ਬੇਨਤੀ ਆ, ਵਿਦੇਸ਼ਾਂ ਵਿੱਚ ਵਸਦਿਆਂ ਨੂੰ ਵੀ, ਤੁਹਾਡੇ ਮੇਰਾ ਖਿਆਲ ਆ ਵੀ 15-20 ਡਾਲਰ ਹੋਣਗੇ ਜਾਂ 8-10 ਪਾਉਂਡ ਹੋਣਗੇ, ਤੁਸੀਂ ਵੀ ਇਹ ਫਿਲਮ ਜ਼ਰੂਰ ਦੇਖ ਕੇ ਆਇਓ। 8, 10, 15, 20 ਡਾਲਰਾਂ ਦੇ ਵਿੱਚ ਕੁਝ ਨਹੀਂ ਆਉਂਦਾ, ਤੁਹਾਨੂੰ ਤਾਂ ਵੱਧ ਪਤਾ, ਸਾਨੂੰ ਚਲੋ ਇੰਨਾ ਗਿਆਨ ਨਹੀਂ ਆ। ਮੇਰੀ ਇੱਥੋਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ, ਭੈਣਾਂ ਨੂੰ ਬੇਨਤੀ ਆ, ਤੁਸੀਂ ਪਰਿਵਾਰਾਂ ਸਮੇਤ ਜਾਇਓ ਤੇ ਇਹ ਫਿਲਮ ਜ਼ਰੂਰ ਦੇਖਿਓ।
ਇਹ ਫਿਲਮ ਦੇਖਣ ਯੋਗ ਆ, ਤੁਹਾਡਾ ਮਨ ਨਿਰਾਸ਼ ਨਹੀਂ ਹੋਊਗਾ। ਜਿੰਨਾ ਚਿਰ ਤੁਸੀਂ ਫਿਲਮ ਦੇਖੋਗੇ, ਤੁਹਾਡੀਆਂ ਅੱਖਾਂ ਗਿੱਲੀਆਂ ਰਹਿਣਗੀਆਂ। ਯਾਰ, ਇਸ ਮੁੰਡੇ ਦੀਆਂ ਅਸੀਂ ਖਬਰਾਂ ਪੜ੍ਹੀਆਂ ਹੁਣੇ ਹੁਣੇ, ਯਾਰ ਇਸ ਮੁੰਡੇ ਦਾ ਵਿਛੋੜਾ ਜਿਹੜਾ ਉਹ ਮਾਂ ਦੇ ਲਈ ਕਿੰਨਾ ਭਾਰਾ ਹੋਊ, ਕਿੰਨਾ ਔਖਾ ਹੋਊਗਾ। Yamla ਫਿਲਮ ਦੇਖਣ ਯੋਗ ਆ, ਕਿਰਪਾ ਕਰਕੇ ਜ਼ਰੂਰ ਦੇਖਿਓ। ਤੇ ਜੇਕਰ ਇਹ ਆਪਾਂ ਫਿਲਮ ਨਹੀਂ ਦੇਖਦੇ, ਜੇ ਮੰਨ ਲਓ ਇਸ ਫਿਲਮ ਨੂੰ ਅਸੀਂ ਫਲੌਪ ਕਰ ਦਿੰਨੇ ਆ, ਜੇ ਮੰਨ ਲਓ ਇਸ ਫਿਲਮ ਨੂੰ ਅਸੀਂ ਸਫਲਤਾ ਤੋਂ ਉਲਟ ਪਾਸੇ ਕਰ ਦਿੰਨੇ ਆ, ਇਹਦਾ ਮਤਲਬ ਅਸੀਂ ਸਾਰੇ ਪਖੰਡੀ ਹਾਂ, ਅਸੀਂ ਡਰਾਮੇਬਾਜ਼ ਹਾਂ, ਅਸੀਂ ਮੁਫਤ ਦੇ ਵਿੱਚ ਟਿਕ ਟਿਕ ਕਰਕੇ RIP ਲਿਖਣ ਜੋਗੇ ਹਾਂ, ਸਾਡੇ ਪਿੜ ਪੱਲੇ ਕੁਝ ਨਹੀਂ, ਅਸੀਂ ਤਮਾਸ਼ਾ ਚਾਹੁੰਦੇ ਹਾਂ। ਉਦੋਂ ਤਮਾਸ਼ਾ ਅਸੀਂ ਇਹਦੇ ਵਿੱਚੋਂ ਕੱਢਿਆ ਤੇ ਹੁਣ ਸਾਡੇ ਕੋਲੇ ਤਮਾਸ਼ੇ ਵਾਸਤੇ ਹੋਰ ਗੱਲਾਂ, ਫਿਰ ਇਹਦਾ ਅਰਥ ਇਹ ਨਿਕਲੂਗਾ।